ਸੋ ਜਿੱਥੇ ਹੁਕਮ ਦਿੱਤੇ ਗਏ ਸਨ mock drill ਦੇ, ਤੇ ਇਸੇ ਦੇ ਵਿਚਾਲੇ ਹੁਣ ਦੱਸ ਦਈਏ ਕਿ ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ mock drill ਤੋਂ ਬਾਅਦ ਚਾਰੇ ਪਾਸੇ black out ਹੋ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ ਚਾਰੇ ਪਾਸੇ ਹਨੇਰਾ ਜਿਹੜਾ ਛਾਇਆ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਤੁਸੀਂ ਵੇਖੋ ਕਿ ਚਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ ਹੈ। ਸੋ ਸਾਰੇ ਜਿਹੜੇ ਜ਼ਿਲ੍ਹੇ ਨੇ ਵੇਖਿਆ ਜਾਵੇ ਤਾਂ ਉੱਥੇ ਵੱਖ-ਵੱਖ ਸਮਾਂ ਜਿਹੜਾ ਰੱਖਿਆ ਗਿਆ ਸੀ ਕਿ ਕਿਹੜੀ-ਕਿਹੜੀ ਥਾਂ ਦੇ ਉੱਤੇ ਕਿੰਨੇ ਵਜੇ ਜਿਹੜਾ black out ਹੋਏਗਾ। ਇਸ ਦੇ ਵਿੱਚ ਦੱਸ ਦਈਏ ਕਿ ਮੋਹਾਲੀ, ਚੰਡੀਗੜ੍ਹ ਜਿਨ੍ਹਾਂ ਦਾ ਸਮਾਂ ਸਾਢੇ ਸੱਤ ਵਜੇ ਤੱਕ ਦਾ ਰੱਖਿਆ ਗਿਆ ਸੀ, ਤੇ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਲਗਾਤਾਰ black out ਜਿਹੜਾ ਕੀਤਾ ਜਾ ਰਿਹਾ। ਹੁਕਮ ਇਹ ਜਾਰੀ ਕੀਤੇ ਗਏ ਸਨ ਕਿ black out ਦੇ ਦੌਰਾਨ ਕੋਈ ਜਨਰੇਟਰ, ਕੋਈ ਇਨਵੇਟਰ ਦੀ ਵਰਤੋਂ ਜਿਹੜੀ ਨਾ ਕੀਤੀ ਜਾਵੇ, ਲਾਈਟ ਨਾ ਚਲਾਈ ਜਾਵੇ। ਤੇ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਚਾਰੇ ਪਾਸੇ ਜੋ ਹੈ ਸਨਾਟਾ ਜਿਹੜਾ ਛਾਇਆ ਹੋਇਆ ਹੈ। ਸੋ ਜਦੋਂ mock drill ਕੀਤੀ ਗਈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਲੇਕਿਨ ਚਾਰੇ ਪਾਸੇ ਜਦੋਂ mock drill ਹੋਈ ਹੈ ਤੇ ਹੂਟਰਾਂ ਦੀ ਆਵਾਜ਼ ਸੁਣੀ ਗਈ ਹੈ। ਜਦੋਂ ਜੰਗ ਛਿੜਦਾ ਹੈ ਤੇ ਉਸ ਸਮੇਂ ਜੋ ਹੂਟਰ ਵੱਜਦੇ ਨੇ, ਸਾਇਰਨ ਵੱਜਦੇ ਨੇ, ਉਹਨਾਂ ਦੀ ਆਵਾਜ਼ ਮੋਹਾਲੀ, ਚੰਡੀਗੜ੍ਹ ਦੇ ਵਿੱਚ ਗੂੰਜੀ ਹੈ। ਇੱਕ ਵਾਰ ਉਹਨਾਂ ਤਸਵੀਰਾਂ ਨੂੰ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਮੋਹਾਲੀ, ਚੰਡੀਗੜ੍ਹ ਦੇ ਵਿੱਚ ਸਾਇਰਨ ਜਿਹੜੇ ਵੱਜਦੇ ਨੇ ਤੇ ਚਾਰੇ ਪਾਸੇ ਜਿਹੜਾ ਹੈ ਸਨਾਟਾ ਛਾਇਆ ਹੋਇਆ, ਚਾਰੇ ਪਾਸੇ ਹਨੇਰਾ ਨਜ਼ਰ ਆ ਰਿਹਾ ਹੈ।